ਜਗਜੀਤ ਸਿੰਘ ਢੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਲਗਾਤਾਰ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਨੂੰ ਲੈ ਕੇ ਹਰ ਕੋਈ ਚਿੰਤਾ ਦੇ ਵਿੱਚ ਸੀ ਤਾਂ ਅੱਜ ਪਰ ਕਿਸਾਨਾਂ ਦੇ ਲਈ ਇੱਕ ਰਾਹਤ ਵਾਲੀ ਇੱਕ ਵੱਡੀ ਖੁਸ਼ੀ ਦੀ ਖਬਰ ਉਸ ਵੇਲੇ ਆਈ ਜਦੋਂ ਜਗਜੀਤ ਸਿੰਘ ਢੱਲੇਵਾਲ ਨੂੰ ਮਿਲਣ ਦੇ ਲਈ ਸਰਬੰਨ ਸਿੰਘ ਪੰਦੇਰ ਅਮਰਜੀਤ ਮੌੜੀ ਤੇ ਹੋਰ ਕਿਸਾਨ ਲੀਡਰ ਜਿਹੜੇ ਪਹੁੰਚੇ ਤੇ ਜਿਨ੍ਹਾਂ ਦੇ ਸਾਹਮਣੇ ਹੀ ਜਗਜੀਤ ਢੱਲੇਵਾਲ ਨੂੰ ਪਾਣੀ ਪਿਲਾਇਆ ਗਿਆ ਤੇ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਬਾਰੇ ਦੱਸਿਆ ਗਿਆ ਕਿ ਉਹਨਾਂ ਦੀ ਸਿਹਤ ਹੁਣ ਠੀਕ ਹੈ ਤਾਂ ਜਗਜੀਤ ਸਿੰਘ ਦੱਲੇਵਾਲ ਦੇਵੀ ਜਿਹੜੇ ਹੌਸਲੇ ਉਸੇ ਤਰੀਕੇ ਨਾਲ ਬੁਲੰਦ ਨੇ ਬੇਸ਼ੱਕ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਨਾਲ ਦੁਰਵਿਵਹਾਰ ਕੀਤਾ ਤਸ਼ੱਦਦ ਕੀਤਾ ਕਿਸਾਨਾਂ ਨੇ ਬਹੁਤ ਕੁਝ ਚੱਲਿਆ 13 ਮਹੀਨੇ ਬਾਰਡਰ ਦੇ ਉੱਤੇ ਬੈਠੇ ਰਹੇ ਪਰ ਇੱਕ ਦਿਨ ਅਚਾਨਕ ਮੀਟਿੰਗ ਦੇ ਵਿੱਚ ਬੁਲਾ ਕੇ ਧੋਖੇ ਦੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਕਿਸਾਨ ਜੇਲ੍ਹਾਂ ਦੇ ਵਿੱਚ ਟਕੇਲ ਦਿੱਤੇ ਤੇ ਹੁਣ ਜੇਲ੍ਹਾਂ ਦੇ ਵਿੱਚੋਂ ਕਿਸਾਨ ਦਰਹਾ ਹੋ ਗਏ ਪਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ ਹਰ ਕੋਈ ਚਿੰਤਾ ਦੇ ਵਿੱਚ ਸੀ ਤਾਂ ਉਹਨਾਂ ਦੀ ਸਿਹਤ ਬਾਰੇ ਵੱਡੀ ਅਪਡੇਟ ਆ ਕਿ ਉਹਨਾਂ ਨੇ ਪਾਣੀ ਪੀ ਲਿਆ ਹੁਣ ਉਹਨਾਂ ਦੀ ਸਿਹਤ ਠੀਕ ਠਾਕ ਨਜ਼ਰ ਆ ਰਹੀ ਆ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਜਗਜੀਤ ਸਿੰਘ ਡੱਲੇਵਾਲ ਪਾਣੀ ਪਿੰਦੇ ਨਜ਼ਰ ਆ ਰਹੇ ਨੇ ਤੇ ਹੁਣ ਅਗਲੀ ਰਣਨੀਤੀ ਕੀ ਆ ਕਿਸਾਨ ਆਖਰ ਹੁਣ ਅਗਲਾ ਪਲਾਨ ਕੀ ਕਰਨਗੇ ਕਿਉਂਕਿ ਸਰਬਨ ਸਿੰਘ ਪੰਦੇੜ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਨਹੀਂ ਬਲਕਿ ਅਸਿੱਧੇ ਸ਼ਬਦਾਂ ਦੇ ਵਿੱਚ ਇਹ ਜਾਣਕਾਰੀ ਦਿੱਤੀ ਆ ਕਿ ਹੁਣ ਪਹਿਲਾਂ ਅਸੀਂ ਜਕਰੀਆ ਖਾਨ ਦੇ ਨਾਲ ਸਾਰਾ ਜਿਹੜਾ ਮੱਥਾ ਲਾਇਆ ਹੋਇਆ ਪਹਿਲਾਂ ਜਕਰੀਆ ਖਾਨ ਨੂੰ ਦੇਖਾਂਗੇ ਕਹਿੰਦੇ ਅਬਦਾਲੀ ਵਰਗਿਆਂ ਨੂੰ ਬਾਅਦ ਦੇ ਵਿੱਚ ਦੇਖਾਂਗੇ ਤਾਂ ਜਕਰੀਆ ਕਿਸ ਨੂੰ ਕਿਹਾ ਅਬਦਾਲੀ ਕਿਸ ਨੂੰ ਕਿਹਾ ਕੀ ਪੰਜਾਬ ਦੇ ਵਿੱਚੋਂ ਮੋਰਚਾ ਲੱਗੇਗਾ ਪੂਰੀ ਰਣਨੀਤੀ ਕੀ ਹੈ ਇੱਕ ਵਾਰ ਤੁਹਾਨੂੰ ਸਰਬਨ ਪੰਦੇੜ ਦੀ ਵੀ ਜ਼ੁਬਾਨੀ ਸੁਣਾ ਲਈ ਗਈ ਕੀ ਮੋਰਚਾ ਚਕਾਉਣਾ ਚਾਹੁੰਦੇ ਹੋ ਕੀ ਮਨਸ਼ਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜਨੇ ਚ ਕੋ ਆਟੇ ਤੇਲ ਨੂਨ ਵਾਲੀ ਗੱਲ ਨਹੀਂ ਹੈਗੀ ਤੇ ਮੋਰਚਾ ਚਕਾਉਣ ਦਾ ਕੋਈ ਰਾਤਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇ ਸਾਰਾ EDGP ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਤੂੰ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ ਤਾਂ ਚਲੋ ਉਦੋਂ ਬਾਅਦ ਜਦੋਂ ਗਲਬਾ ਚਗਲੀ ਮੀਟਿੰਗ ਮਿਲੀ ਆ ਫੋਰਸਸ ਵੀ ਇੱਥੋਂ ਪਿੱਛੇ ਹਟ ਗਈਆਂ ਥੋੜੀ ਆ ਪਛਾੜ ਗਿਆ ਘੇਰਾ ਘੇਰਾ ਸਟੇਜ ਮੁੱਖੀ ਇੱਥੇ ਤੁਹਾਨੂੰ ਖਬਰਾਂ ਮਿਲੀਆਂ ਫਿਰ ਦੁਬਾਰਾ ਸਟੇਜ ਲਈ ਬੰਦਿਆਂ ਨੇ ਜਦੋਂ ਫੋਰਸ ਅਗੇ ਵਧੀਆ ਯਾਨੀ ਇਹ ਵੀ ਇੱਕ ਤਰੀਕਾ ਸੀਗਾ ਕਮੇਟੀ ਤੋਂ ਬਾਹਰ ਥੋੜਾ ਜਿਹਾ ਰੈਲਾ ਕਰਕੇ ਪਛਾੜ ਜਾਣਾ ਵੀ ਕਿਸਾਨ ਵੇਸਲੇ ਹੋ ਜਾਣ ਅਰ ਜਦੋਂ ਕਿਸਾਨਾਂ ਨੂੰ ਲੱਗਿਆ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਤੁਹਾਡੇ ਨਾਲ ਟਕਰਾ ਨਹੀਂ ਔਰ ਉਦੋਂ ਬਾਅਦ ਸੀ ਵੀ ਪਹਿਲੋ ਆਗੂ ਖੜੀਏ ਤਾਂ ਲਗਭਗ ਜਦ ਇਹ ਖਬਰਾਂ ਜਾ ਰਿਹਾ ਵੀ ਪੰਜਾਬ ਦੀ ਤੱਕ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆਰ ਉੱਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਕਿਉਰਿਟੀ ਦੇ ਸੀ ਪੰਜਾਬ ਪੁਲਿਸ ਦੀ ਸਾਰੀ ਅਕ்சਸਾਈ ਹੁੰਦੀ ਸੀ ਜਿਹੜੇ ਕਹਿੰਦੇ ਨਾ ਕਿ ਚੰਡੀਗੜ੍ਹ ਕੇਂਦਰ ਸ਼ਾਸਤ ਹਾਂ ਜਦੋਂ ਰਲਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਤ ਵੀ ਇਹਨਾਂ ਨਾਲ ਰਲ ਜਾਂਦਾ ਤੋਂ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ ਕਿਲੇ ਲੈ ਕੇ ਗਏ ਆ ਰਾਤ ਦੇ 12 ਵਜੇ ਸਾਨੂੰ ਜੇਲ੍ਹ ਚ ਪਟਿਆਲੇ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਉਪਰੰਤ ਮੇਰੇ ਖਿਆਲ 26 ਤਰੀਕ ਨੂੰ ਮੈਨੂੰ ਸੱਜ ਕੇ ਜਿਲ੍ਹੇ ਨੇ ਦੱਸਿਆ ਹੈਗਾ ਕਿ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼ਰੀਫ ਮੁਖਸਰ ਸਾਹਿਬ ਤੇ ਜਨਾਬ ਰਾਏ ਸਾਹਿਬ ਨੂੰ ਅਸੀਂ ਜਿਹੜਾ ਬਾ ਫਰੀਦਕੋਟ ਪੇਟ ਰਹੇ ਆ ਅਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ ਉਦੋਂ 400 ਕਸਾਲ ਰਹਾ ਹੋ ਚੁੱਕਾ ਸੀ ਅਸੀਂ ਆ ਕੋਈ ਗੱਲ ਨਹੀਂ ਪਰ ਸਾਾਨੂੰ ਜਿੱਥੇ ਮਰਜ਼ੀ ਰੱਖ ਲੈਣ ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ ਅਰ ਬਾਕੀ ਆ ਗੂ ਹੁੰਦੇ ਸੀ ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਨਾਲ ਰਲ ਕੇ ਮੋਬਾਈਲ ਚੱਲਦੇ ਆ ਜਿਹੜਾ ਕਹਿੰਦੇ ਨਾ ਜੋਤ ਨਸ਼ਿਆ ਵਿਰੁੱਧ ਅੰਦਰ ਸਮੇਂ ਖੁੱਲੀ ਜਲਦੀ ਆ ਭਗਵੰਤ ਮਾਨ ਜੀ ਆਉਂਦੇ ਦੌਰਾਂ ਕਰ ਸਾਡੇ ਨਾਲ ਜਿਲ੍ਹਾਂਾਂ ਦਾ ਵੀ ਠੀਕ ਹੈ ਜੀ ਉਹ ਕਹਦੀ ਹੈ ਅਰ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਤਸਕਰ ਨਹੀਂ ਹੈਗਾ ਤੇ ਇਹਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜਾ ਨਸ਼ੇ ਤੋਂ ਪਿੰਡਦੇ ਨੇ ਮੁੰਡੇ ਛੋਟੇ-ਛੋਟੀਆਂ ਉਮਰਾਂ ਦੇ ਉਹਨਾਂ ਵਿੱਚੋਂ ਕੋਈ ਵੀ ਜਿਆਦਾ ਤੱਤ ਨੂੰ ਤਸਕਰ ਨਹੀਂ ਹੈ ਨੌਜਵਾਨ ਸੀ ਤੋਂ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਤਸਕਰ ਫੜਨੇ ਆ ਨਸ਼ੇ ਦਾ ਸੁਦਾਕਰ ਤਾਂ ਜਿਹਦਾ ਕੋਈ ਵੀ ਫੜਿਆ ਹੈਗਾ ਤੋਂ ਇਸ ਕਰਕੇ ਨਸ਼ਾ ਵਿਰੋਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢਾਂਗੋਂ ਦਾ ਇਹ ਵੀ ਲੋਕ ਨਸ਼ਿਆਂ ਤੋਂ ਪੀੜ ਨਸ਼ਿਆਂ ਖਿਲਾਫ ਮਹਿਮੂਦੀ ਆ ਅੰਦਰਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮਿਹਮੋਦੀ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਂਦ ਤੱਕ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਜਰਨਲਿਸਟ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ ਇਥੋਂ ਖੇੜੇ ਗਏ ਯਾਰ ਇਹ ਕਹ ਲਓ 1 ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ ਅ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲੋਂ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੋਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਵੀ ਇਹ ਸੜਕਾਂ ਇਹ ਭਗਵੰਤ ਮਾਨ ਜੀ ਦਾ ਬਿਆਨ ਹੈ ਤੁਸੀਂ ਸਾਰੇ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਵੀ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਦੇ ਪਹਿਲੇ ਬਿਆਨ ਕੱਢ ਲਓ ਇਹ ਕਹਿੰਦੇ ਕੇਂਦਰ ਨੇ ਕੰਦਾ ਕੱਢ ਕੇ ਰੋਕੇ ਹੈਗੇ ਆ ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ ਸਾਡਾ ਕਹਿੰਦਾ ਲੈਣਾ ਦੇਣਾ ਹੁਣ ਉਹੀ ਆ ਅ ਅਰੋੜਾ ਸਾਹਿਬ ਠੀਕ ਹੈ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਲੋ ਤਾਂ ਸਾਰੇ ਜਾਣਦੇ ਨੇ ਸਾਡੇ ਲੋ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਤੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਆਉਂਦੀ ਐ ਚ ਕੋਰੋਨ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋਣ ਨਾਲ ਸਮੱਸਿਆ ਹੀ ਹੁੰਦੀਆਂ ਹੁੰਦੀਆਂ ਇਹ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਉਸੇ ਦੇਖਿਆ ਬੈਰੀਕੇਡ ਕਿੱਡੇ ਕਿੱਡੇ ਦੇ ਸੀ ਉਹ ਕਿੰਨੇ ਵਟੇ ਕੰਟੇਨਰ ਲੱਗੇ ਸੀ ਇੱਕ ਕੰਟੇਨਰ ਤੇ ਬੈਰੀਕੇਡ ਮੋਤੀ ਸਰਕਾਰ ਦੇ ਨਾਂ ਕੀ ਸਾਢੇ ਸੀਗੇ ਤੋ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਵਿਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਆਰਪ ਭਗਵੰਤ ਮਾਨ ਨੇ ਆਪ ਦਾ ਕ੍ਰਾਪਸ਼ਨ ਲਈ ED ਤੇ CBI ਤੋਂ ਬਚਣ ਦੀ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬੜੀ ਦਿੱਤੀ ਆ ਜੋ ਸਾਡਾ ਮਨਣਾ ਵਾ ਔਰ ਹੁਣ ਸਮਝੋ ਕਿ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਕਠਜੋਰ ਚੱਲ ਰਿਹਾ ਵਾ ਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸਿੱਖ ਸਾਫ਼ ਕਹਿਣਾ ਚਾਹੁੰਦੇ ਆ ਕਿ ਮਤ ਸੱਚੋ ਵੀ ਪੰਜਾਬ ਦੇ ਅੰਦਰ ਇਹ ਕਿਤੇ NDA ਦਾ ਕਠਜੋਰ ਨੇ ਮੇਰਾ ਮੇਰਾ ਵਿਅਕਤੀਗਤ ਮਤ ਹੈ ਇੱਥੇ ਔਰ ਮੈਂ ਕਹਿੰਦਾ NDA ਨੂੰ ਵੀ ਸੋਚਣਾ ਚਾਹੀਦਾ ਪੁੱਛਣਾ ਨੇ ਕੇਜਰੀਵਾਲ ਨੂੰ ਪੇ ਸੌਰੀ ਇੰਡੀਆ ਖਣਜੋੜ ਰਣਾ ਨੂੰ ਕਹਿਣਾ ਚਾਹੁੰਦਾ ਕਿ ਪੁੱਛਣਾ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਉਹ ਮੋਦੀ ਦੇ ਖਣਜੋੜ ਦੇ ਵਿੱਚ ਆ ਗਿਆ ਪੇ ਇੰਡੀਆ ਖਣਜੋੜ ਦੇ ਵਿੱਚ ਆ ਗਿਆ ਸਾਨੂੰ ਨਹੀਂ ਲੱਗਦਾ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਪੱਛਪਾ ਨਾ ਰਲ ਕੇ ਇਲੈਕਸ਼ਨ ਲੜਨ ਗਿਆ ਚ ਕੋਈ ਦੋ ਰਹੀ ਨਹੀਂ ਹੈ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ ਅੰਦੋਲਨ ਕੱਲ ਵੀ ਚੱਲਦਾ ਸੀ ਅੰਦੋਲਨ ਦਾ ਇੱਕ ਰੂਪ ਸੀਗਾ ਨਾ ਅਸੀਂ ਸ਼ੰਭੂ ਤੇ ਖਨੋਰੀ ਬੈਠਣ ਲਈ ਆਏ ਸੀਗੇ ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਹਾਲਿਆ ਗਿਆ ਅਸੀਂ ਬੈਠੇ ਆ ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ ਉਹ ਵੀ ਸਰਕਾਰ ਦੀ ਅਣਗਹਿਲੀ ਸੀ ਅਸੀਂ ਤਾਂ ਜਗਾ ਮੰਦੇ ਰਹੇ ਹਾਂ ਜਿਹੜਾ ਧਰਨਾ ਆਪਣਾ ਚੰਡੀਗੜ੍ਹ ਲੱਗਣਾ ਸੀ ਉਹਦੇ ਦੀ 34 ਸੈਕਟਰ ਮੰਗਿਆ ਸੀ ਜਿਹਨੂੰ ਕੋਈ ਕਦੇ ਦਿੱਤਾ ਗਿਆ ਜਿਹੜਾ ਧਰਨਾ ਡੱਲੇਵਾਲ ਦੇ ਪਿੰਡ ਲੱਗਾ ਸੀ ਉਹਨੂੰ ਬੈਰੀਕੇਟਿੰਗ ਕਰਕੇ ਉਹਨੂੰ ਕੋ ਖਤਮ ਕਰ ਦਿੱਤਾ ਗਿਆ ਜਿਹੜਾ ਕਰਨਾ ਇੱਥੇ ਇਕੱਠ ਕਰ ਲਈ ਪਵਾ ਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ ਪਰ ਅਸੀਂ ਕਹਿੰਦੇ ਕਦੀ ਵੀ ਸਰਕਾਰ ਰੋਕ ਨਹੀਂ ਪਾਉਗੀ ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦੇਣ ਆਏ ਆ ਤੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਲਾਨਾਂ ਤੇ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ ਜਿਹੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ ਉਹ ਐਲਾਨ ਜਿਉਂਦੇ ਕਿਉਂ ਰਹਿਣਗੇ ਉਹਨਾਂ ਵਿੱਚ ਕੋਈ ਵੀ ਬਦਲਾ ਨਹੀਂ ਲਿਆਉਂਦਾ ਜਾਊਗਾ ਮਨਦੀਪ ਸਿੰਘ ਜੀ ਸਿੱਧੂ ਪ੍ਰੈਸਰ ਨੂੰ ਇਹ ਗੱਲ ਕਹਿੰਦਾ ਮਿੱਤਰ ਆ ਸਾਡਾ ਮਨਦੀਪ ਸਿੰਘ ਇਥੋਂ ਦਾ ਡੀਏਜੀ ਰਹਿੰਦਾ ਵੀ ਮੈਂ ਜਿਹੜਾ ਰਿਟਾਇਰ ਹੋ ਚੱਲਿਆ ਤੇ ਹੀ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ ਅਸੀਂ ਕਿਹੜਾ ਜਥੇਬੰਦੀਆਂ ਛੱਡ ਚੱਲੇ ਅਸੀਂ ਵੀ ਜੀੜੇ ਜਾਗਦੇ ਹਾਂ ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗੱਤੀ ਸਾਡਾ ਨਾਲ ਜਿਹੜਾ ਰਿਟਾਇਰ ਹੋ ਵੀ ਜਾਓਗੇ ਜਿਵੇਂ ਦੋ ਇਹ ਕੀ ਕਹਿੰਦੇ ਉਹਨੂੰ ਦੋ ਜਸਕਰਨ ਸਿੰਘ ਤੇ ਇੱਕ ਭਾਰਗ ਬਹੁਤ ਨਾਲ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ ਤੁਸੀਂ ਵੀ ਠੇਕੇ ਦੇ ਪ੍ਰਤੀ ਹੋ ਕੇ ਆ ਜਾਓ ਕੋਈ ਰੌਲਾ ਨਹੀਂ ਹੈਗਾ ਅਸੀਂ ਰਹਿਣਾ ਮੋਰਚੇ ਵੀ ਲੱਗਦੇ ਰਹਿਣੇ ਅੰਦੋਲਨ ਵੀ ਚੱਲਦੇ ਰਹਿਣੇ ਆ ਹੋ ਸਕਦਾ ਕੱਲ ਨੂੰ ਇਹ ਲੋਕਾਂ ਦੀ ਮਰਜ਼ੀ ਆਪ ਦੀ ਲੋਕ ਕਿੰਨੂੰ ਜਿਤਾਉਣਾ ਕਿੰਨੂੰ ਹਰਾਉਣਾ ਚਾਹਦੇ ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ ਪਰ ਪੰਜਾਬ ਦੇ ਲੋਕ ਕਿਉਂਕਿ ਡੈਮੋਕਰੇਸੀ ਇਸ ਮੁਲਕੋ ਚ ਅੰਦੋਲਨ ਕਰਦੇ ਸੀ ਕਰਦੇ ਰਹਿਣ ਜੋ ਚ ਕੋਈ ਰੌਲਾ ਨਹੀਂ ਹੈਗਾ ਤਾਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ ਸਾਡੀ ਤਾਂ ਸਮਝ ਹੈ ਕਿ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ ਕਿਉਂਕਿ ਹੁਣ ਪਹਿਲੋ ਅਸੀਂ ਦੇਖਿਆ ਮੁਗਲਾਂ ਦੇ ਸਮੇਂ 'ਚ ਨੀਤੀ ਬੰਦੀ ਸੀ ਇਰਾਨ ਦੇ ਵਿੱਚ ਨੀਤੀ ਬੰਦੀ ਸੀ ਪਾਕਿਸਤਾਨ ਦੇ ਵਿੱਚ ਅਰ ਉਹ ਲਾਹੌਰ ਦਰਬਾਰ ਤੇ ਦਿੱਲੀ ਦਰਬਾਰ ਨੂੰ ਰਲ ਕੇ ਸਾਡੇ ਤੇ ਹਮਲਾਵਰ ਹੁੰਦੇ ਸੀ ਹੁਣ ਨੀਤੀ ਤਾਂ ਬੰਦੀ ਆ ਵਾਸ਼ਿੰਗਟਨ ਦੇ ਵਿੱਚ ਕਾਰਪੋਰੇਟ ਦੀ ਤੇ ਹੁਣ ਜਿਹੜਾ ਦਿੱਲੀ ਦਲਬਾਰ ਆ ਉਹ ਚੰਡੀਗੜ੍ਹ ਦਰਬਾਰ ਨਾਲ ਰਲ ਕੇ ਸਾਡੇ ਤੇ ਹਮਲਾ ਕਰਦਾ ਤੇ ਅਸੀਂ ਕਹਿੰਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਚੰਗੇਜ ਖਾਂ ਬੈਠਾ ਪਹਿਲੋਂ ਇਹਦਾਂ ਨਿਬੜ ਲਈਏ ਸਾਰੇ ਤੁਹਾਨੂੰ ਪਤਾ ਮੁੱਤਰੂ ਮੁੱਤਰੂ ਸ਼ਬਦ ਚੇਤੇ